ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਮਹੱਲਾ ਪੰਜਵਾ। ਸੁਲਹੀ ਤੇ ਨਾਰਾਇਣ ਰਾਖ। ਸੁਲਹੀ ਕਾ ਹਾਥ ਕਹੀ ਨਾ ਪਹੁੰਚੈ, ਸੁਲਹੀ ਹੋਏ ਮੂਆ ਨਾ ਪਾਕ।
ਨਾਪਾਕ ਪਦ ਕਿਤੇ ਵੀ ਆਵੇ ਇਕੱਠਾ ਹੀ ਬੋਲਣਾ ਹੈ, ਨਾ ਪਾਕ ਵੱਖਰਾ ਨਹੀਂ ਕਹਿਣਾ। ਸੁਲਹੀ ਹੋਏ ਮੂਆ ਨਾਪਾਕ।
ਸੁਲਹੀ ਕਾ ਹਾਥ ਕਹੀ ਨਾ ਪਹੁੰਚੈ, ਸੁਲਹੀ ਹੋਏ ਮੂਆ ਨਾ ਪਾਕ।
ਸੁਲ ਸੁਲਹੀ ਇਥੇ ਯਮਕ, ਹੋਏ ਮੂਆ ਨਾਪਾਕ।
ਰਹਾਉ। ਕਾਢ ਕੁਠਾਰ ਖਸਮ ਸੇ ਕਾਢ ਕੁਠਾਰ ਖਸਮ ਸਿਰ ਕਾਟਿਆ, ਖਿਨ ਮੈਂ ਹੋਏ ਗਿਆ ਹੈ ਖਾਕ। ਮੰਦਾ ਚਿਤਵਤ ਚਿਤਵਤ ਪਚਿਆ, ਜਿਨ ਰਚਿਆ ਤਿਨ ਦੀਨਾ ਧਾਕ। ਪੁੱਤਰ ਮੀਤ ਧਨ ਕਿਛੂ ਨ ਰਹਿਓ।
ਪੁੱਤਰ ਮੀਤ ਧਨ ਇੱਥੇ ਠਮਕ, ਕਿਛੂ ਨਾ ਰਹਿਓ ਇੱਥੇ ਵਿਸਰਾਮ।
ਪੁੱਤਰ ਮੀਤ ਧਨ ਕਿਛੂ ਨ ਰਹਿਓ, ਸੋ ਛੋੜ ਗਿਆ ਸਭ ਭਾਈ ਸਾਕ। ਕਹੁ ਨਾਨਕ ਤਿਸ ਪ੍ਰਭ ਬਲਿਹਾਰੀ, ਜਿਨ ਜਨ ਕਾ ਕੀਨੋ ਪੂਰਨ ਵਾਕ।
ਬਿਲਾਵਲ ਮਹੱਲਾ ਪੰਜਵਾ। ਪੂਰੇ ਗੁਰ ਕੀ ਪੂਰੀ ਸੇਵ, ਆਪੇ ਆਪ ਵਰਤੈ ਸੁਆਮੀ, ਕਾਰਜ ਰਾਸ ਕੀਆ ਗੁਰਦੇਵ। ਰਹਾਉ।
ਕਾਰਜ ਪਦ ਤੇ ਯਮਕ ਲਾ ਦੇਣੀ ਹੈ। ਕਾਰਜ ਰਾਸ ਕੀਆ ਗੁਰਦੇਵ।
ਆਦ ਮਧ ਪ੍ਰਭ ਅੰਤ ਸੁਆਮੀ, ਆਪਣਾ ਥਾਟ ਬਣਿਓ ਆਪ।
ਆਪਣਾ ਥਾਟ ਬਣਾਇਓ ਆਪ।
ਆਪਣਾ ਥਾਟ ਬਣਾਇਓ ਆਪ। ਆਪਣੇ ਸੇਵਕ ਕੀ ਆਪੇ ਰਾਖੈ, ਪ੍ਰਭ ਮੇਰੇ ਕੋ ਵੱਡ ਪ੍ਰਤਾਪ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ, ਵਸ ਕੀਨੇ
ਬਸ।
ਵਸ ਕੀਨੇ।
ਵਸ ਕੀਨੇ ਜਿਨ ਸਗਲੇ ਜੰਤ।
ਇਹ ਨੰਨੇ ਦੇ ਹਲੰਤ ਨਹੀਂ ਹੈ, ਸੁੱਧ ਕੀਨੇ ਹੀ ਹੈ। ਵਸ ਕੀਨੇ ਜਿਨ ਸਗਲੇ ਜੰਤ।
ਚਰਨ ਕਮਲ ਨਾਨਕ ਸਰਣਾਈ, RAM ਨਾਮ ਜਪ ਨਿਰਮਲ ਮੰਤ।
ਬਿਲਾਵਲ ਮਹੱਲਾ ਪੰਜਵਾ। ਤਾਪ ਪਾਪ ਤੇ ਰਾਖੇ ਆਪ, ਸੀਤਲ ਭਏ ਗੁਰ ਚਰਨੀ ਲਾਗੇ, RAM ਨਾਮ ਹਿਰਦੇ ਮਹਿ ਜਾਪ। ਰਹਾਉ। ਕਰ ਕਿਰਪਾ ਹਸਤ ਪ੍ਰਭ ਦੀਨੇ, ਜਗਤ ਉਧਾਰ ਨਵ ਖੰਡ ਪ੍ਰਤਾਪ। ਦੁਖ ਬਿਨਸੇ ਸੁਖ ਅਨੰਦ ਪ੍ਰਵੇਸਾ, ਤ੍ਰਿਸ਼ਨ ਬੁਝੀ ਮਾਨ ਤਨ ਸਚ ਧਰਾਪ। ਅਨਾਥ ਕੋ ਨਾਥ ਸਰਣ ਸਮਰੱਥਾ, ਸਗਲ ਸ੍ਰਿਸ਼ਟ ਕੋ ਮਾਈ ਬਾਪ। ਭਗਤ ਵਸ਼ਲ ਭੈ ਭੰਜਨ ਸੁਆਮੀ, ਗੁਣ ਗਾਵਤ ਨਾਨਕ ਆਲਾਪ।
ਬਿਲਾਵਲ ਮਹੱਲਾ ਪੰਜਵਾ। ਜਿਸ ਤੇ ਉਪਜਿਆ ਤਿਸਹਿ ਪਛਾਨ, ਪਾਰ ਬ੍ਰਹਮ ਪਰਮੇਸ਼ਰ ਧਿਆਇਆ, ਕੁਸਲ ਖੇਮ ਹੋਏ ਕਲਿਆਣ। ਰਹਾਉ। ਗੁਰ ਪੂਰਾ ਭੇਟਿਓ ਵੱਡ ਭਾਗੀ, ਅੰਤਰਜਾਮੀ ਸੁਘੜ ਸੁਜਾਨ। ਹਾਥ ਦੇ ਰਾਖੇ ਕਰ ਆਪਣੇ, ਵੱਡ ਸਮਰੱਥ ਨਿਮਾਣਿਆ ਕੋ ਮਾਨ। ਭਰਮ ਭੈ ਬਿਨਸ ਗਏ ਖੇਨ ਭੀਤਰ, ਅੰਧਕਾਰ ਪ੍ਰਗਟੇ ਚਾਨਾਣ। ਸਾਸ ਸਾਸ ਆਰਾਧੈ ਨਾਨਕ, ਸਦਾ ਸਦਾ ਜਾਈਐ ਕੁਰਬਾਨ।
ਬਿਲਾਵਲ ਮਹੱਲਾ ਪੰਜਵਾ। ਦੋਵੈ ਥਾਵ ਰਖੇ ਗੁਰ ਸੂਰੇ, ਹਲਤ ਪਲਤ ਪਾਰ ਬ੍ਰਹਮ ਸਵਾਰੇ, ਕਾਰਜ ਹੋਏ ਸਗਲੇ ਪੂਰੇ। ਰਹਾਉ। ਹਰ ਹਰ ਨਾਮ ਜਪਤ ਸੁਖ ਸਹਜੇ, ਮੱਜਣ ਹੋਵਤ ਸਾਧੂ ਧੂਰੇ।
ਮੱਜਨ ਹੋਵਤ ਸਾਧੂ ਧੂਰੇ।
ਆਵਣ ਜਾਣ ਰਹੇ ਥਿਤ ਪਾਈ।
ਆਵਣ ਜਾਣ ਰਹੇ, ਇੱਥੇ ਠਮਕ, ਥਿਤ ਪਾਈ।
ਜਨਮ ਮਰਨ ਕੇ ਮਿਟੇ ਬਿਸੂਰੇ। ਭ੍ਰਮ ਭੈ ਤਰੇ ਛੁਟੇ ਭੈ ਜਾਮ ਕੇ।
ਭ੍ਰਮ ਭੈ ਤਰੇ ਛੁਟੇ ਭੈ ਜਾਮ ਕੇ।
ਘਾਟ ਘਾਟ ਏਕ ਰਹਿਆ ਭਰ ਪੂਰੇ। ਨਾਨਕ ਸਰਨ ਪਰਿਓ ਦੁਖ ਭੰਜਨ, ਅੰਤਰ ਬਾਹਰ ਪੇਖ ਹਜੂਰੇ।
ਬਿਲਾਵਲ ਮਹੱਲਾ ਪੰਜਵਾ। ਦਰਸ਼ਨ ਦੇਖਤ ਦੁਖ ਨਸੇ, ਕਬਹੁ ਨਾ ਹੋਵਹੁ ਦ੍ਰਿਸ਼ਟ ਅਗੋਚਰ।
ਜੀ ਕੈ ਸੰਗ ਬਸੇ। ਰਹਾਉ। ਪ੍ਰੀਤਮਾ ਪ੍ਰਾਨ ਆਧਾਰ ਸੁਆਮੀ, ਪ੍ਰੀਤਮ ਪਦ ਤੇ ਵਿਸਰਾਮ ਲਾ ਦੇਣਾ। ਪੂਰ ਰਹੇ ਪ੍ਰਭ ਅੰਤਰ ਜਾਮੀ। ਕਿਆ ਗੁਣ ਤੇਰੇ ਸਾਰ ਸਮਾਰੀ। ਸਾਸ ਸਾਸ ਪ੍ਰਭ ਤੁਝੈ ਚਿਤਾਰੀ। ਕਿਰਪਾ ਨਿਧ ਪ੍ਰਭ ਦੀਨ ਦਇਆਲਾ। ਜੀ ਜੰਤ ਕੀ ਕਰਹੁ ਪ੍ਰਤਪਾਲਾ। ਆਠ ਪਹਿਰ ਤੇਰਾ ਨਾਮ ਜਨ ਜਾਪੇ। ਨਾਨਕ ਪ੍ਰੀਤ ਲਾਈ ਪ੍ਰਭ ਆਪੇ।
ਬਿਲਾਵਲ ਮਹੱਲਾ ਪੰਜਵਾ। ਤਨ ਧਨ ਜੋਬਨ ਚਲਤ ਗਿਆ, RAM ਨਾਮ ਕਾ ਭਜਨ ਨਾ ਕੀਨੋ। ਕਰਤ ਵਿਕਾਰ ਨੇਸ ਭੋਰ ਭਇਆ। ਰਹਾਉ। ਅਨਿਕ ਪ੍ਰਕਾਰ ਭੋਜਨ ਨਿਤ ਖਾਤੇ, ਮੁਖ ਦੰਤਾ ਘਾਸ ਖੀਨ ਖਇਆ।
ਘਾਸ ਪਦ ਪੋਲਾ ਹੀ ਬੋਲਣਾ ਹੈ। ਮੁਖ ਦੰਤਾ ਘਾਸ ਖੀਨ ਖਇਆ।
ਮੇਰੀ ਮੇਰੀ ਕਰ ਕਰ ਮੂਠੋ, ਪਾਪ ਕਰਤ ਨਹਿ ਪਰੀ ਦਇਆ। ਮਹਾ ਵਿਕਾਰ ਘੋਰ ਦੁਖ ਸਾਗਰ, ਤਿਸ ਮਹਿ ਪ੍ਰਾਣੀ ਗਲਤ ਪਿਆ। ਸਰਨ ਪਰੇ ਨਾਨਕ ਸੁਆਮੀ ਕੀ, ਬਾਹ ਪਕਰ ਪ੍ਰਭ ਕਾਢ ਲਿਆ।
ਜੀ, ਬਾਹ ਪਕਰ ਇੱਥੇ ਵੀ ਥੋੜਾ ਜਿਹਾ ਠਹਿਰਾ ਦੇਣਾ। ਪ੍ਰਭ ਇੱਥੇ ਵੀ ਠਹਿਰਾ ਦੇ ਕੇ ਬੋਲਣਾ। ਪ੍ਰਭ ਕਾਢ ਲਿਆ।
ਬਿਲਾਵਲ ਮਹੱਲਾ ਪੰਜਵਾ। ਆਪਣਾ ਪ੍ਰਭ ਆਇਆ ਚੀਤ, ਦੁਸ਼ਮਨ ਦੁਸ਼ਟ ਰਹੇ ਝਾਖ ਮਾਰਤ।
ਦੁਸ਼ਮਨ ਦੁਸ਼ਟ ਇੱਥੇ ਠਮਕ, ਰਹੇ ਝੱਖ ਮਾਰਤ।
ਕੁਸਲ ਭਇਆ ਮੇਰੇ ਭਾਈ ਮੀਤ। ਰਹਾਉ। ਗਈ ਬਿਆਦ ਉਪਾਦ ਸਭ ਨਾਸੀ, ਅੰਗੀਕਾਰ ਕੀਓ ਕਰਤਾਰ। ਸਾਂਤ ਸੂਖ ਅਰ ਅਨੰਦ ਕਨੇਰੇ, ਪ੍ਰੀਤਮ ਨਾਮ ਹਿਰਦੈ ਉਰ ਹਾਰ। ਜੀਉ ਪਿੰਡ ਧਨ ਰਾਸ ਪ੍ਰਭ ਤੇਰੀ, ਤੂੰ ਸਮਰੱਥ ਸੁਆਮੀ ਮੇਰਾ। ਦਾਸ ਆਪਣੇ ਕੋ ਰਾਖਣ ਹਾਰਾ, ਨਾਨਕ ਦਾਸ ਸਦਾ ਹੈ ਤੇਰਾ।
ਬਿਲਾਵਲ ਮਹੱਲਾ ਪੰਜਵਾ। ਗੋਬਿੰਦ ਸਿਮਰ ਹੋਆ ਕਲਿਆਣ, ਮਿਟੀ ਉਪਾਦ ਭਇਆ ਸੁਖ ਸਾਚਾ, ਅੰਤਰ ਜਾਮੀ ਸਿਮਰਿਆ ਜਾਣ। ਮਿਟੀ ਉਪਾਦ ਇਥੇ ਠਮਕ, ਭਇਆ ਸੁਖ ਸਾਚਾ ਇਥੇ ਵਿਸਰਾਮ, ਅੰਤਰ ਜਾਮੀ ਸਿਮਰਿਆ ਜਾਣ। ਰਹਾਉ। ਜਿਸ ਕੇ ਜੀਅ ਤਿਨ ਕੀਏ ਸੁਖਾਲੇ, ਭਗਤ ਜਨਾ ਕਉ ਸਾਚਾ ਤਾਣ। ਦਾਸ ਆਪਣੇ ਕੀ ਆਪੇ ਰਾਖੀ, ਭੈ ਭੰਜਨ ਉਪਰ ਕਰਤੇ ਮਾਣ। ਭਈ ਮਿੱਤਰਾਈ ਮਿਟੀ ਬੁਰਾਈ, ਦ੍ਰੁਸ਼ਟ ਦੂਤ ਹਰ ਕਾਢੇ ਛਾਣ। ਭਈ ਮਿੱਤਰਾਈ ਮਿਟੀ ਬੁਰਾਈ ਇਥੇ ਵਿਸਰਾਮ। ਦ੍ਰੁਸ਼ਟ ਦੂਤ ਹਰ ਨਹੀਂ ਕਹਿ ਦੇਣਾ, ਯਾਨੀ ਬੜੇ ਧਿਆਨ ਨਾਲ ਇਹ ਪੰਕਤੀ ਉਚਾਰਨ ਕਰਨੀ ਹੈ। ਦ੍ਰੁਸ਼ਟ ਦੂਤ ਇੱਥੇ ਵੀ ਥੋੜਾ ਜਿਹਾ ਠਹਿਰਾ ਦੇ ਦੇਣਾ, ਹਰ ਕਾਢੇ ਵੀ ਨਹੀਂ ਕਹਿ ਦੇਣਾ, ਹਰ ਪਦ ਤੇ ਵੀ ਠਹਿਰਾ ਦੇ ਦੇਣਾ, ਹਰ ਕਾਢੇ ਛਾਣ। ਸੂਖ ਸਹਿਜ ਆਨੰਦ ਕਨੇਰੇ, ਨਾਨਕ ਜੀਵੈ ਹਰ ਗੁਣ ਹੈ ਵਖਾਣ।
ਬਿਲਾਵਲ ਮਹੱਲਾ ਪੰਜਵਾ। ਪਾਰ ਬ੍ਰਹਮ ਪ੍ਰਭ ਭਏ ਕਿਰਪਾਲ, ਕਾਰਜ ਸਗਲ ਸਵਾਰੇ ਸਤਿਗੁਰ। ਜਪ ਜਪ ਸਾਧੂ ਭਏ ਨਿਹਾਲ।
ਜਪ ਜਪ ਸਾਧੂ ਭਏ ਨਿਹਾਲ।
ਰਹਾਉ। ਅੰਗੀਕਾਰ ਕੀਆ ਪ੍ਰਭ ਆਪਣੈ, ਦੋਖੀ ਸਗਲੇ ਭਏ ਰਵਾਲ। ਕੰਠ ਲਾਏ ਰਾਖੇ ਜਨ ਆਪਣੇ।
ਕੰਠ ਲਾਏ ਰਾਖੇ।
ਕੰਠ ਲਾਏ ਰਾਖੇ ਜਨ ਆਪਣੇ, ਉਦਰ ਲੀਏ ਲਾਏ ਆਪਣਾ ਪਾਲ। ਸਹੀ ਸਲਾਮਤ ਮਿਲ ਘਰ ਆਏ।
ਸਹੀ ਸਲਾਮਤ ਸੰਬੰਧਕ ਪਾਠ ਹੈ। ਸਹੀ ਸਲਾਮਤ ਮੇਲ ਘਰ ਆਏ।
ਨਿੰਦਕ ਕੇ ਮੁਖ ਹੋਏ ਕਾਲ। ਕਹੁ ਨਾਨਕ ਮੇਰਾ ਸਤਿਗੁਰ ਪੂਰਾ, ਗੁਰ ਪ੍ਰਸਾਦ ਪ੍ਰਭ ਭਏ ਨਿਹਾਲ।
ਬਿਲਾਵਲ ਮਹੱਲਾ ਪੰਜਵਾ। ਮੂੰਹ ਲਾਲਣ ਸਿਓ ਪ੍ਰੀਤ ਬਣੀ।
ਮੂੰਹ ਇੱਥੇ ਯਮਕ ਲਾ ਦੇਣੀ ਹੈ। ਮੂੰਹ ਲਾਲਨ ਸਿਓ ਇੱਥੇ ਵਿਸਰਾਮ, ਪ੍ਰੀਤ ਬਣੀ।
ਰਹਾਉ। ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਨੀ।
ਦਿਨ ਸਰੈਨ ਮਨ ਮਾਹਿ ਬਸਤ ਹੈ, ਤੂੰ ਕਰ ਕਿਰਪਾ ਪ੍ਰਭ ਆਪਣੀ। ਬਲ ਬਲ ਜਾਉ ਸਿਆਮ ਸੁੰਦਰ ਕੋ, ਅਕਥ ਕਥਾ ਜਾ ਕੀ ਬਾਤ ਸੁਣੀ। ਜਨ ਨਾਨਕ ਦਾਸਨ ਦਾਸ ਕਹੀਅਤ ਹੈ, ਮੋਹਿ ਕਰਹੁ ਕਿਰਪਾ ਠਾਕੁਰ ਆਪਣੀ।
ਬਿਲਾਵਲ ਮਹੱਲਾ ਪੰਜਵਾ। ਹਰ ਕੇ ਚਰਨ ਜਪ ਜਾਉ ਕੁਰਬਾਨ, ਗੁਰ ਮੇਰਾ ਪਾਰ ਬ੍ਰਹਮ ਪਰਮੇਸ਼ੁਰ, ਤਾ ਕੈ ਹਿਰਦੈ ਧਰ ਮਨ ਧਿਆਨ। ਰਹਾਉ। ਸਿਮਰ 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 ਸੁਖ ਦਾਤਾ, ਜਾ ਕਾ ਕੀਆ ਸਗਲ ਜਹਾਨ। ਰਸਨਾ ਰਵੋ ਏਕ ਨਾਰਾਇਣ, ਸਾਚੀ ਦਰਗਹਿ ਪਾਵਹੁ ਮਾਨ। ਸਾਧੂ ਸੰਗ ਪ੍ਰਾਪਤ ਸਾਧੂ ਸੰਗ ਪ੍ਰਾਪਤ ਜਾ ਕਉ, ਤਿਨ ਹੀ ਪਾਇਆ ਏਹੁ ਨਿਧਾਨ। ਗਾਵੋ ਗੁਣ ਕੀਰਤਨ ਨਿਤ ਸੁਆਮੀ, ਕਰ ਕਿਰਪਾ ਨਾਨਕ ਦੀਜੈ ਦਾਨ।
ਬਿਲਾਵਲ ਮਹੱਲਾ ਪੰਜਵਾ। ਰਾਖ ਲਿਏ ਸਤਿਗੁਰ ਕੀ ਸਰਣ, ਜੈ ਜੈਕਾਰ ਹੋਆ ਜਗ ਅੰਤਰ। ਪਾਰ ਬ੍ਰਹਮ ਮੇਰੋ ਤਾਰਨ ਤਰਨ। ਰਹਾਉ। ਵਿਸਵੰ ਭਰ ਪੂਰਨ ਸੁਖ ਦਾਤਾ।
ਜੇ ਸ਼ੁੱਧ ਪਦ ਉਚਾਰਨ ਕਰਨਾ, ਬਿਸੰਬਰ ਨਹੀਂ ਕਹਿਣਾ, ਬਿਸਵੰ ਭਰ। ਹੇਠਾਂ ਸੱਸੇ ਦੇ ਅੱਧਾ ਵਾਵਾ ਹੈ, ਇਸ ਦਾ ਉਚਾਰਨ ਹੈ। ਬੱਬੇ ਸਿਹਾਰੀ ਸੱਸੇ ਔਂਕੜ ਐੜੇ ਉੱਤੇ ਟਿੱਪੀ ਸੱਸੇ ਦੀ ਲੱਗ ਜੇਗੀ। ਬਿਸਵੰ ਵਿੱਚ ਡੈਸ਼ ਦੇ ਦੇਣੀ ਹੈ, ਫਿਰ ਬੋਲਣਾ ਭਰ। ਪਾਠ ਇਕੱਠਾ ਹੀ ਹੈ, ਵਿਸ਼ਵ ਨੂੰ ਭਰਨ ਵਾਲੇ ਵਾਹਿਗੁਰੂ। ਬਿਸਵੰ ਭਰ ਪੂਰਨ ਸੁਖਦਾਤਾ, ਸਗਲ ਸਮੱਗਰੀ ਪੋਖਣ ਭਰਨ।
ਵਿਸਵੰ ਭਰ ਪੂਰਨ ਸੁਖ ਦਾਤਾ, ਸਗਲ ਸਮਗਰੀ ਪੋਖਣ ਭਰਨ। ਥਾਨ ਥਨੰਤਰ ਸਰਬ ਨਿਰੰਤਰ, ਬਲ ਬਲ ਜਾਈ ਹਰ ਕੇ ਚਰਨ।
ਜਾਈ ਜਿੱਦੇ ਦੇ ਕੰਨੇ ਉੱਤੇ ਬਿੰਦੀ ਉਚਾਰਨ ਕਰਨੀ ਹੈ।
ਜੀ ਜੁਗਤ ਵਸ ਮੇਰੇ ਸੁਆਮੀ, ਸਰਬ ਸਿੱਧ ਤੁਮ ਕਾਰਨ ਕਰਨ। ਆਦ ਜੁਗਾਦ ਪ੍ਰਭ ਰਖਦਾ ਆਇਆ, ਹਰ ਸਿਮਰਤ ਨਾਨਕ ਨਹੀਂ ਡਰਨ।
ਹਰ ਸਿਮਰਤ ਨਾਨਕ ਨਹੀਂ ਡਰਨ।
ਰਾਗ ਬਿਲਾਵਲ ਮਹੱਲਾ ਪੰਜਵਾ ਦੁਪਦੇ ਘਰ ਅਠਵਾ।
ਦੁੱਪ ਤੋਂ ਨਹੀਂ ਤੋੜਨਾ, ਦੱਦੇ ਦੇ ਵਿੱਚ ਡੈਸ਼ ਦੇਣੀ ਹੈ।
ਦੁ-
ਦੁਪਦੇ ਘਰ ਅਠਵਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਨਾਹੀ ਪ੍ਰਭ ਸਭ ਕਿਛ ਤੇਰਾ।
ਮੈਂ ਨਾਹੀ ਪ੍ਰਭ ਸਭ ਕਿਛ ਤੇਰਾ।
ਈਗੈ ਨਿਰਗੁਣ ਊਗੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ।
ਈਗੈ ਗੱਗਾ ਨਹੀਂ ਲਾਉਣਾ, ਘੱਗਾ ਲਾਉਣਾ। ਈਗੈ ਨਿਰਗੁਣ ਊਗੈ ਸਰਗੁਣ, ਦੁੱਤ ਉਚਾਰਨ ਕਰਨਾ ਹੈ। ਈਗੈ ਨਿਰਗੁਣ ਊਗੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ।
ਈਗੈ ਨਿਰਗੁਣ ਊਗੈ ਸਰਗੁਣ, ਕੇਲ ਕਰਤ ਵਿੱਚ ਸੁਆਮੀ ਮੇਰਾ। ਰਹਾਉ। ਨਗਰ ਮਹਿ ਆਪ ਬਾਹਰ ਫੁਨ ਆਪਨ, ਪ੍ਰਭ ਮੇਰੇ ਕੋ ਸਗਲ ਬਸੇਰਾ। ਆਪੇ ਹੀ ਰਾਜਨ ਆਪੇ ਹੀ ਰਾਇਆ, ਕਹਿ ਕਹਿ ਠਾਕੁਰ ਕਹਿ ਕਹਿ ਚੇਰਾ। ਕਾ ਕਉ ਦੁਰਾਉ ਕਾ ਸਿਉ ਬਲ ਬੰਚਾ।
ਬਲਬੰਚਾ ਇਕੱਠਾ ਨਹੀਂ ਕਹਿਣਾ, ਵਿੱਚ ਡੈਸ਼ ਦੇ ਕੇ ਬਾਲ ਬੰਚਾ।
ਕਾ ਕਉ ਦੁਰਾਉ ਕਾ ਸਿਉ ਬਾਲ ਬੰਚਾ, ਜਹ ਜਹ ਪੇਖੋ ਤਹ ਤਹ ਨੇਰਾ। ਸਾਧ ਮੂਰਤ ਗੁਰ ਭੇਟਿਓ ਨਾਨਕ, ਮਿਲ ਸਾਗਰ ਬੂੰਦ ਨਹੀਂ ਅਨ ਹੇਰਾ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਾਧ ਮੂਰਤ, ਇੱਥੇ ਠ- ਯਮਕ ਜੀ ਲਾ ਦੇਣੀ ਹੈ। ਗੁਰ ਭੇਟਿਓ ਨਾਨਕ, ਇੱਥੇ ਵਿਸਰਾਮ। ਮਿਲ ਸਾਗਰ ਬੂੰਦ, ਇੱਥੇ ਠਮਕ। ਨਹੀਂ ਅਨ ਹੀਰਾ, ਅਨਹੀਰਾ ਇਕੱਠਾ ਨਹੀਂ ਕਹਿਣਾ, ਵੱਖਰਾ ਪਾਠ ਹੈ। ਬਿਲਾਵਲ ਮਹੱਲਾ ਪੰਜਵਾ। ਤੁਮ ਸਮਰੱਥਾ ਕਾਰਨ ਕਰਨਾ, ਢਾਕਨ ਢਾਕ ਗੋਵਿੰਦ ਗੁਰ ਮੇਰੇ। ਮੋਹ ਅਪਰਾਧੀ ਸਰਨ ਚਰਨ। ਰਹਾਉ। ਜੋ ਜੋ ਕੀਨੋ ਸੋ ਤੁਮ ਜਾਣਿਓ, ਪੇਖਿਓ ਠੌਰ ਨਾਹੀ ਕਛ ਢੀਠ ਮੁਕਰਨ। ਧਿਆਨ ਨਾਲ ਉਚਾਰਨ ਕਰਨਾ ਹੈ, ਵਿਸਰਾਮ ਧਿਆਨ ਨਾਲ ਲਾਉਣਾ ਹੈ। ਜੋ ਜੋ ਕੀਨੋ ਸੋ ਤੁਮ ਜਾਣਿਓ, ਇੱਥੇ ਵਿਸਰਾਮ। ਪੇਖਿਓ, ਇੱਥੇ ਯਮਕ ਜੀ ਲਾ ਕੇ ਉਚਾਰਨ ਕਰਨਾ ਹੈ। ਪੇਖਿਓ ਠੌਰ ਨਾਹੀ ਕਛ, ਇੱਥੇ ਠਮਕ।
ਢੀਠ ਮੁਕਰਨ, ਕਈ ਧੱਦਾ ਲਾ ਜਾਂਦੇ ਨੇ, ਢੱਡਾ ਉਚਾਰਨ ਕਰਨਾ ਹੈ। ਢੀਠ ਮੁਕਰਨ ਕਸ ਕੇ ਬੋਲਣਾ ਹੈ। ਵੱਡ ਪ੍ਰਤਾਪ ਸੁਣਿਓ ਪ੍ਰਭ ਤੁਮਰੋ, ਕੋਟ ਅਗਾ ਤੇਰੋ ਨਾਮ ਹਰਨਾ। ਹਮਰੋ ਸਹਾਉ ਸਦਾ ਸਦ ਭੂਲਨਾ, ਤੁਮਰੋ ਬਿਰਦ ਪਤਿਤ ਉਧਾਰਨਾ। ਹਮਰੋ ਸਹਾਉ ਸਦਾ ਸਦ ਭੂਲਨ, ਇਥੇ ਵਿਸਰਾਮ। ਤੁਮਰੋ ਬਿਰਦ ਪਤਿਤ ਉਦਾਹਰਨ ਉਚਾਰਨ ਕਰਨਾ ਹੈ, ਇਸ ਨੂੰ ਊੜੇ ਤੋਂ ਡੈਸ਼ ਦੇ ਕੇ ਬੋਲਣਾ ਹੈ, ਉਦਾਹਰਨ, ਉਦਰਨ ਨਹੀਂ ਕਹਿਣਾ, ਪਤਿਤ ਉਦਾਹਰਨ। ਕਰੁਣਾ ਮੈਂ ਕਿਰਪਾਲ ਕਿਰਪਾ ਨਿਧ, ਕਰੁਣਾ ਮੈਂ ਸੰਬੰਧਕ ਪਾਠ ਹੈ। ਕਰੁਣਾ ਮੈਂ ਕਿਰਪਾਲ ਕਿਰਪਾ ਨਿਧ, ਜੀਵਨ ਪਦ ਨਾਨਕ ਹਰ ਦਰਸ਼ਨ।
ਬਿਲਾਵਲ ਮਹੱਲਾ ਪੰਜਵਾ। ਐਸੀ ਕਿਰਪਾ ਮੋਹਿ ਕਰਹੁ, ਸੰਤਹਿ ਚਰਨ ਹਮਾਰੋ ਮਾਥਾ। ਨੈਣ ਦਰਸ ਤਾਨ ਧੂਰ ਪਰਹੁ। ਰਹਾਉ।
ਜੀ ਕਰਹੁ ਪਰਹੁ ਇਸ ਤਰ੍ਹਾਂ ਹੀ ਉਚਾਰਨ ਕਰਨਾ।
ਸੰਤਹਿ ਚਰਨ ਹਮਾਰੋ ਮਾਥਾ, ਨੈਣ ਦਰਸ ਤਾਨ ਧੂਰ ਪਰਹੁ। ਰਹਾਉ। ਗੁਰ ਕੋ ਸ਼ਬਦ ਮੇਰਾ ਹੀਅਰੈ ਬਾਸੈ, ਹਰ ਨਾਮਾ ਮਨ ਸੰਗ ਧਰਹੁ। ਤਸਕਰ ਪੰਚ ਨਿਵਾਰਹੁ ਠਾਕੁਰ ਸਗਲ।
ਤਸ ਤਸਕਰ ਪੰਚ ਨਿਵਾਰਹੁ ਠਾਕੁਰ।
ਤਸਕਰ ਪੰਚ ਨਿਵਾਰਹੁ ਠਾਕੁਰ, ਸਗਲੋ ਭਰਮਾ ਹੋਮ ਜਰਹੁ। ਜੋ ਤੁਮ ਕਰਹੁ ਸੋਈ ਭਲ ਮਾਨੈ, ਭਾਵਨ ਦੁਬਿਧਾ ਦੂਰ ਟਰਹੁ। ਨਾਨਕ ਕੇ ਪ੍ਰਭ ਤੁਮ ਹੀ ਦਾਤੇ, ਸੰਤ ਸੰਗ ਲੇ ਮੋਹ ਉਧਰਹੁ।
ਉਧਰਹੁ।
ਸੰਤ ਸੰਗ ਲੇ ਮੋਹ ਉਧਰਹੁ।
ਸੰਤ ਸੰਗ, ਇੱਥੇ ਯਮਕ ਲਾ ਦੇਣੀ ਹੈ, ਲੈ ਮੋਹ ਉਧਰਹੁ। ਇਸੇ ਤਰ੍ਹਾਂ ਔਂਕੜ ਲਾ ਕੇ ਸਾਰੇ ਪਦ ਉਚਾਰਨ ਕਰਨੇ ਹਨ। ਨਾਮ ਪਾਠੀ ਸਿੰਘ ਹੋੜੇ ਹੀ ਲਾਈ ਜਾਂਦੇ ਨੇ। ਕਰਹੁ, ਪਰਹੁ, ਧਰਹੁ, ਇਹ ਸਾਰੇ ਇਸ ਤਰ੍ਹਾਂ ਹੋੜੇ ਲੱਗ ਜਾਂਦੇ ਨੇ। ਔਂਕੜ ਉਚਾਰਨ ਕਰਨਾ ਹੈ। ਕਰਹੁ, ਪਰਹੁ, ਧਰਹੁ, ਇਸ ਤਰ੍ਹਾਂ ਮਿਹਨਤ ਨਾਲ ਇਹ ਸ਼ਬਦ ਬੋਲਨੇ ਹਨ।
ਬਿਲਾਵਲ ਮਹੱਲਾ ਪੰਜਵਾ। ਐਸੀ ਦੀਖਿਆ ਜਨ ਸਿਉ ਮੰਗਾ, ਤੁਮਰੋ ਧਿਆਨ ਤੁਮਾਰੋ ਰੰਗਾ, ਤੁਮਰੀ ਸੇਵਾ ਤੁਮਾਰੇ ਅੰਗਾ। ਰਹਾਉ। ਜਾਨ ਕੀ ਟਹਿਲ ਸੰਭਾਖਨ ਜਾਨ ਸਿਓ, ਊਠਨ ਬੈਠਨ ਜਨ ਕੈ ਸੰਗਾ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਜਨ ਕੀ ਟਹਿਲ ਸੰਭਾਖਨ ਜਾਨ ਸਿਓ, ਇੱਥੇ ਵਿਸਰਾਮ। ਊਠਨ ਬੈਠਨ ਜਾਨ ਕੈ ਸੰਗਾ।
ਜਨ ਚਾਰ ਰਾਜ ਮੁਖ ਮਾਥੈ ਲਾਗੀ, ਆਸਾ ਪੂਰਨ ਅਨੰਤ ਤਰੰਗਾ।
ਇਹ ਜਾਨ ਜਾਨ ਚਾਰ ਰਾਜ, ਚਰ ਰਜ ਇਕੱਠਾ ਨਹੀਂ ਕਹਿ ਦੇਣਾ। ਚਾਰ ਚਰਨਾਂ ਦੀ, ਰਾਜ ਨਾਮ ਧੂੜੀ ਦਾ ਹੈ। ਜਾਨ ਚਾਰ ਰਾਜ ਪੋਲੇ ਬੋਲਨੇ ਹਨ ਪਦ। ਮੁਖ ਮਾਥੈ ਲਾਗੀ, ਇੱਥੇ ਵਿਸਰਾਮ ਹੈ। ਆਸਾ ਪੂਰਨ ਅਨੰਤ ਤਰੰਗਾ, ਇਹ ਅਨੰਤ ਪਾਠ ਹੀ ਮੁੱਖ ਪਾਠ, ਸ਼ੁੱਧ ਪਾਠ ਹੈ। ਕਈ ਪੋਥੀਆਂ 'ਚ ਅਨੰਤ ਛਪਿਆ ਹੋਇਆ ਹੈ, ਪਰੰਤੂ ਅਨੰਤ ਪਾਠ ਸ਼ੁੱਧ ਪਾਠ ਹੈ।
ਗਿਆਨ ਪਾਰ ਬ੍ਰਹਮ ਜਨ ਕੀ ਨਿਰਮਲ ਮਹਿਮਾ, ਜਨ ਕੇ ਚਰਨ ਤੀਰਥ ਕੋਟ ਗੰਗਾ।
ਜਾਨ ਪਾਰ ਬ੍ਰਹਮ ਜਾ ਕੀ ਨਿਰਮਲ ਮਹਿਮਾ, ਜਨ ਕੇ ਤੀ ਚਰਨ ਤੀਰਥ ਕੋਟ ਗੰਗਾ।
ਜਨ ਕੀ ਧੂਰ ਕੀਓ ਮੱਜਨ ਨਾਨਕ, ਜਨਮ ਜਨਮ ਕੇ ਹਰੇ ਕਲੰਗਾ।
ਮੱਜਨ ਨਾਨਕ ਨਹੀਂ ਕਹਿਣਾ, ਜਾਨ ਕੀ ਧੂਰ ਕੀਓ ਮੱਜਨ ਨਾਨਕ, ਇਥੇ ਵਿਸਰਾਮ। ਜਨਮ ਜਨਮ ਕੇ ਹਰੇ ਕਲੰਗਾ। ਬਿਲਾਵਲ ਮਹੱਲਾ ਪੰਜਵਾ। ਜਿਉ ਭਾਵੈ ਤਿਉ ਮੋਹਿ ਪ੍ਰਤਪਾਲ, ਪਾਰ ਬ੍ਰਹਮ ਪਰਮੇਸ਼ਰ ਸਤਿਗੁਰ, ਹਮ ਬਾਰਿਕ ਤੁਮ ਪਿਤਾ ਕਿਰਪਾਲ। ਰਹਾਉ। ਮੋਹਿ ਨਿਰਗੁਣਾ ਮੋਹਿ ਨਿਰਗੁਣ ਗੁਣ ਨਾਹੀ ਕੋਈ, ਪਹੁੰਚ ਨਾ ਸਕੋ ਤੁਮਰੀ ਘਾਲ। ਤੁਮਰੀ ਗਤ ਮਿਤ ਤੁਮ ਹੀ ਜਾਣਹੁ, ਜੀਉ ਪਿੰਡ ਸਭ ਤੁਮਰੋ ਮਾਲ। ਅੰਤਰਜਾਮੀ ਪੁਰਖ ਸੁਆਮੀ, ਅਨ ਬੋਲਤ ਹੀ ਜਾਣਹੁ ਹਾਲ। ਤਾਨ ਮਨ ਸੀਤਲ ਹੋਏ ਹਮਾਰੋ, ਨਾਨਕ ਪ੍ਰਭ ਜੀਉ ਨਦਰ ਨਿਹਾਲ।
ਬਿਲਾਵਲ ਮਹੱਲਾ ਪੰਜਵਾ। ਰਾਖ ਸਦਾ ਪ੍ਰਭ ਆਪਣੇ ਸਾਥ, ਤੂੰ ਹਮਰੋ ਪ੍ਰੀਤਮ ਮਨ ਮੋਹਨ, ਤੁਝ ਬਿਨ ਜੀਵਨ ਸਗਲ ਅਕਾਥ।
ਤੁਝ ਬਿਨ ਜੀਵਨ ਸਗਲ ਅਕਾਥ।
ਤੂੰ ਹਮਰੋ ਪ੍ਰੀਤਮ ਮਨ ਮੋਹਨ, ਤੁਝ ਬਿਨ ਜੀਵਨ ਸਗਲ ਅਕਾਥ। ਰਹਾਉ। ਰੰਕ ਤੇ ਰਾਉ ਕਰਤ ਖੇਨ ਭੀਤਰ।
ਰੰਕ ਤੇ ਰਾਵ ਕਰਤ ਖਿਨ ਭੀਤਰ।
ਪ੍ਰਭ ਮੇਰੇ ਪ੍ਰਭ ਮੇਰੋ ਅਨਾਥ ਕੋ ਨਾਥ। ਜਲਤ ਅਗਨ ਮਹਿ ਜਾਨ ਆਪ ਉਧਾਰੇ, ਕਰ ਆਪਣੇ ਦੇ ਰਾਖੇ ਹਾਥ।
ਕਰ ਆਪਣੇ ਦੇ ਰਾਖੇ ਹਾਥ।
ਕਰ ਆਪਣੇ ਦੇ ਰਾਖੇ ਹਾਥ। ਸੀਤਲ ਸੁਖ ਪਾਇਓ ਮਨ ਤ੍ਰਿਪਤੇ, ਹਰ ਸਿਮਰਤ ਸ਼ਰਮ ਸਗਲੇ ਲਾਥ। ਨਿਧ ਨਿਧਾਨ ਨਾਨਕ ਹਰ ਸੇਵਾ, ਅਵਰ ਸਿਆਣਪ ਸਗਲ ਅਕਾਥ।
ਸ੍ਰੀ Sehaj Paath ਸੇਵਾ।